ਅੱਜ ਅਸੀਂ ਯਾਰ ਤੁਰਤ ਪਾਣੀ 'ਚ ਰੇਹ ਸਿੱਟਦੇ ਆ। ਉਦੋਂ ਤੁਹਾਨੂੰ ਦੱਸਿਆ ਸੀ ਵੀ 7 ਦਿਨ ਪਹਿਲਾਂ ਸਿੱਟੀ ਐ, ਉਹ ਕਹਿੰਦੇ ਛੇਤੀ ਲੱਗ ਜਾਂਦੀ ਹੈ। ਜਿਹੜੀ ਇਹ ਰੇਹ ਸਿੱਟਦੇ ਆ ਕਿ ਥੱਲੇ ਵਗ ਜਾਂਦੀ ਹੈ, ਵੀ ਇਹ ਥੋੜਾ ਜਿਹਾ ਟਾਈਮ ਪਏ ਤੋਂ ਲੱਗਦੀ ਹੈ, ਵੀ ਵਿੱਚ ਕਣਕਾਂ ਪੀਲੀਆਂ ਹੋ ਜਾਂਦੀਆਂ। ਹੁਣ ਅੱਜ ਤਜਰਬਾ ਆ ਜੂ ਆਪਾਂ ਨੂੰ, ਸਾਰਾ ਗੱਲ ਕਲੀਅਰ ਹੋ ਜੂਗੀ। ਆਪਾਂ 7 ਦਿਨ ਪਹਿਲਾਂ ਵੀ ਸਿੱਟੀ ਆ, ਉਹਦੇ ਵੀ ਵੀਡੀਓ ਪਾਈ ਸੀ, ਤੇ ਆਹ ਜਮਾ ਹੁਣ ਦੇਖ ਲਓ ਤੁਰਤ ਪਾਣੀ ਜਾਈ ਜਾਂਦਾ ਉਹਦੇ ਕਿਆਰੇ 'ਚ। ਇਹ ਜੇ ਤੁਰਤ ਸਿੱਟਦੇ ਆ, ਕਿਉਂ ਸੇਵਕਾ ਪੈਂਦਾ ਫਰਕ ਕਿ ਕੋਈ ਐਵੇਂ ਹੀ ਕਹਿ ਦਿੰਦੇ ਆ? ਹੈਂ? ਦੇਖੋ ਯਾਰ ਸੇਵਕੂ ਵੀ ਕਹਿੰਦਾ ਕੋਈ ਪੈਂਦਾ ਹੋਊਗਾ ਵਿੱਚ। ਵੀਡੀਓ ਜਿਹੜੇ ਕਿਸਾਨ ਭਰਾ ਵੱਡੇ ਉਹ ਦੱਸਦੇ ਨੇ, ਵੀਡੀਓ ਦੇਖਦੇ ਆ, ਕਹਿੰਦੇ ਵੀ 7 ਦਿਨ ਪਹਿਲਾਂ ਸਿੱਟੀ ਵਾਲੀ ਕਣਕ ਪੀਲੀ ਨਹੀਂ ਹੁੰਦੀ, ਵੀ ਇਹਨੂੰ ਰੇਹ ਨਾਲ ਦੀ ਨਾਲ ਲੱਗ ਜਾਂਦਾ। ਕਿਉਂ 7 ਦਿਨ ਪਹਿਲਾਂ ਹੌਲੀ ਹੌਲੀ ਤੇਲ ਨਾਲ ਲੱਗ ਜਾਂਦੀ ਹੈ। ਇਹ ਤੁਰਤ ਵਾਲੀ ਕੇਰਾਂ ਕਹਿੰਦੇ ਥੱਲੇ ਵਗ ਜਾਂਦੇ ਵੀ ਫੇਰ ਅਸਰ ਕਰਦੀ ਹੈ। ਹੁਣ ਆਪਾਂ ਨੂੰ ਦੋਨੇ ਚੀਜ਼ਾਂ ਦਾ ਰਿਜ਼ਲਟ ਦਾ ਪਤਾ ਲੱਗ ਜੂ। 7 ਦਿਨਾਂ ਵਾਲੀ ਪਹਿਲਾਂ ਵਾਲੀ ਵੀਡੀਓ ਪਾਈ ਸੀ ਤੇ ਆਹ ਅੱਜ ਜਮਾ ਤੁਰਤ ਵਾਲੀ ਚ ਪਾਈ ਹੈ। ਇਹ ਪਾਣੀ ਤੋਂ ਬਾਅਦ ਇਹਦਾ 10 ਦਿਨਾਂ ਹਫ਼ਤੇ ਤੱਕ ਪਤਾ ਲੱਗ ਜੂ ਵੀ ਇਹਨੂੰ ਤੁਰਤ ਲੱਗਦੀ ਹੈ ਜਾਂ ਨਾ ਲੱਗਦੀ ਹੈ, ਜਾਂ ਵੀ ਕੀ ਵਹਿਮ ਹੀ ਐਵੇਂ ਲੋਕਾਂ ਦਾ। ਸਾਰਾ ਕਲੀਅਰ ਹੋ ਜੂਗਾ, ਪਤਾ ਲੱਗ ਜੂ ਇਹਦੇ ਬਾਰੇ। ਪੂਰੀ ਜਾਣਕਾਰੀ ਦੇਵਾਂਗੇ ਤੁਹਾਨੂੰ ਅਸੀਂ। ਇਹ ਗੱਲ ਨਹੀਂ ਹੈਗੀ ਵੀ ਦਿੰਦੇ ਨਹੀਂ ਜਾਣਕਾਰੀ। ਜੋ ਪਹਿਲਾਂ 7 ਦਿਨ ਪਹਿਲਾਂ ਵੀ ਸਿੱਟਤੀ ਅਸੀਂ ਰੇਹ, ਤੇ ਅੱਜ ਤੁਰਤ ਸਿੱਟੀ ਜਾਂਦੇ ਆ। ਆਹ ਪਾਣੀ ਦੇਖੋ ਤੁਰਤ ਚੱਲੀ ਜਾਂਦਾ, ਅੱਜ ਪਾਣੀ ਲਾਈ ਜਾਂਦੇ ਇਹਨੂੰ ਕਣਕ ਨੂੰ। ਇਹ 28 ਕੁ ਦਿਨਾਂ ਦੀ ਕਣਕ ਹੋ ਗਈ, ਮਹੀਨੇ ਦੇ ਬਸ ਨੇੜੇ ਹੈ ਤੇ ਪਤਾ ਲੱਗ ਜੂ। ਬਾਕੀ ਸੇਵਕ ਨਾਲ ਗੱਲ ਕਰਾਉਣੇ। ਕਿਉਂ ਸੇਵਕਾ, ਕਿਉਂ ਕਿਵੇਂ ਲੱਗਦਾ ਤੈਨੂੰ, ਕੀ ਸਿਸਟਮ ਹੈ ਇਹਦਾ? ਹੈਂ?
ਬੱਚੇ ਤਾਂ ਕਹਿੰਦੇ ਥੱਲੇ ਪੈਂਦੀ ਆ ਬਈ, ਬੱਚੇ ਕਹਿੰਦੇ
ਹੈਂ।
ਮਗਰੋਂ ਸਿੱਟਣੀ ਚਾਹੀਦੀ ਆ।
ਹੁਣ ਮਗਰੋਂ ਵੀ ਆਪਾਂ ਦੇਖ ਪਹਿਲਾਂ ਵੀ ਸਿੱਟਤੀ ਜਿਹੜੀ 7 ਦਿਨ ਪਹਿਲਾਂ ਸਿੱਟਣੀ ਸੀ, ਤੇ ਅੱਜ ਆਪਾਂ ਤੁਰਤ ਵੀ ਸਿੱਟਤੀ ਸਾਰਿਆਂ ਦੇ ਸਾਹਮਣੇ। ਇਹ ਤੁਹਾਨੂੰ ਰਿਜ਼ਲਟ ਪੂਰਾ ਪਤਾ ਲੱਗ ਜੂ ਯਾਰ ਵੀਡੀਓ 'ਚ। ਇਹ ਤੋਂ ਬਾਅਦ ਇਹਦਾ ਇਹ ਵੀ ਰਿਜ਼ਲਟ ਪਾਵਾਂਗੇ ਵੀ ਇਹਦਾ ਨੁਕਸਾਨ ਕਿੰਨਾ ਫਾਇਦਾ ਕਰਦੀ ਹੈ, ਕਿੰਨਾ ਉਹ ਵੀ ਹੁੰਦਾ ਹੈ, ਕੋਈ ਗੱਲ ਹੁੰਦੀ ਹੈ ਜਾਂ ਨਾ ਹੁੰਦੀ ਹੈ, ਵੀ ਇਹਦੇ ਨਾਲ ਪੀਲੀ ਪੈਂਦੀ ਹੈ ਕਿ ਨਾ ਪਾਣੀ ਲੱਗੇ ਤੋਂ ਜਿਹੜੀ 'ਚ ਤੁਰਤ ਸਿੱਟਦੇ ਆ, ਤੇ 7 ਦਿਨਾਂ ਵਾਲੀ 'ਚ ਪੀਲੀ ਪੈਂਦੀ ਨਹੀਂ। ਉਹਦਾ ਵੀ ਹੁਣ ਤੁਰਤ ਪਤਾ ਲੱਗ ਜੂਗਾ। ਅੱਜ ਆਪਾਂ ਇਹਦੇ ਬਾਰੇ ਪੂਰੀ ਵੀਡੀਓ ਪਾਤੀ। ਸੁਣ ਹੈਂ, ਵਿੱਚ ਉਹਦਾ ਸਾਰਾ ਕੁਝ ਹੀ ਵਿੱਚ ਹੀ ਹੈ, ਕੋਈ ਐਵੇਂ ਗੱਲ ਤਾਂ ਹੈ ਨਹੀਂ ਗੀ। ਜਾਣਕਾਰੀ ਯਾਰ ਕਰੇ ਤੋਂ ਤਜਰਬਾ ਕਰੇ ਤੋਂ ਪਤਾ ਲੱਗਦਾ, ਗੱਲਾਂ ਸੁਣੀਆਂ ਸੁਣਾਈਆਂ ਤੇ ਵੀ ਨਹੀਂ ਪੂਰਾ ਯਕੀਨ ਹੁੰਦਾ। ਜੇ ਆਪ ਆਪਾਂ ਤਜਰਬਾ ਕਰਦੇ ਹਾਂ, ਫਿਰ ਤਜਰਬੇ ਨਾਲ ਬੰਦੇ ਨੂੰ ਗਿਆਨ ਆਉਂਦਾ। ਤੇ ਤਾਂ ਕਰਕੇ ਆਪਾਂ ਇਹ ਕਰਿਆ ਤਜਰਬਾ ਵੀ ਪਹਿਲਾਂ ਵਾਲੀ ਵੀ ਵੀਡੀਓ ਪਾਈ ਆਪਾਂ 7 ਦਿਨਾਂ ਵਾਲੀ, ਤੇ ਆਹ ਤੁਰਤ ਵਾਲੀ ਵੀ ਪਾਤੀ। ਇਹਦੇ ਨਾਲ ਆਪਾਂ ਨੂੰ ਪੂਰਾ ਕਲੀਅਰ ਹੋ ਜੂ ਵੀ 7 ਦਿਨ ਪਹਿਲਾਂ ਸਿੱਟਣੀ ਚਾਹੀਦੀ ਹੈ ਕੋਰ ਕਣਕ ਤੇ, ਜੇ ਇਦੂੰ ਦੁਬਾਰੇ ਦਮਾਈ ਉਦੋਂ ਵੀ 7 ਦਿਨ ਨਹੀਂ, ਫਿਰ ਆਪਾਂ ਪਹਿਲਾਂ ਸਿੱਟ ਦਿਆਂਗੇ। ਜੇ ਕੋਈ ਨਾ ਫਰਕ ਪੈਂਦਾ ਹੋਇਆ ਬਾਈ, ਫਿਰ ਆਪਾਂ ਤੁਰਤ ਇਹਦੇ ਵਾਂਗੂ ਸਿੱਟ ਦਿਆਂਗੇ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਿਓ ਭਰਾਵਾਂ ਨੂੰ ਵੱਧ ਤੋਂ ਵੱਧ। ਸਾਰੇ ਭਰਾ ਚੈਨਲ ਨੂੰ ਫੋਲੋ ਕਰਿਓ। ਧੰਨਵਾਦ ਸਾਰੇ ਭਰਾਵਾਂ ਦਾ।